ਦੇਖੋ, ਇਹ ਜਿਹੜਾ ਸਿਸਟਮ ਹੋਇਆ ਨਾ ਐਤਕੀ, ਇਹ ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਇੱਦਾਂ ਦੀ ਚੀਜ਼ ਕੀਤੀ ਗਈ ਆ। ਸਾਰੀ ਇੰਡਸਟਰੀ ਇਸ ਵੇਲੇ ਸਿਰਫ ਇਸੇ ਗੱਲ ਕਰਕੇ ਪਰੇਸ਼ਾਨ ਹੋਈ ਪਈ ਆ ਵੀ ਉਹ ਬੰਦੇ ਜਿਹੜੇ ਇੱਥੋਂ ਗਏ ਛੱਠ ਪੂਜਾ ਕਹਿ ਕੇ ਤੇ ਨਾਲ ਜਿਹੜੇ ਇਲੈਕਸ਼ਨ ਦੇ ਕਰਕੇ ਜਦੋਂ ਪੈਸਾ ਉਹਨਾਂ ਨੂੰ ਮਿਲਿਆ ਆ, ਫ੍ਰੀ ਟਿਕਟਾਂ ਮਿਲੀਆਂ ਆ, ਉਹ ਅੱਜ ਤੱਕ ਬੰਦਾ ਵਾਪਸ ਨਹੀਂ ਆਇਆ। ਹਾਲੇ ਜਾਣੀ ਕਿ ਮਹੀਨੇ ਤੋਂ ਡੇਢ ਮਹੀਨਾ ਉੱਪਰ ਹੋ ਗਿਆ ਹੈਗਾ, ਪਰ ਹਾਲੇ ਵੀ ਉਹ ਬੰਦੇ ਜਿਹੜੇ ਆਏ ਨਹੀਂ, ਕਿਉਂਕਿ ਉਹਨਾਂ ਨੂੰ ਜਦੋਂ ਉੱਥੇ ਪੈਸੇ ਮਿਲ ਗਏ, ਇੱਕ ਇੱਕ ਪਰਿਵਾਰ ਵਾਲਿਆਂ ਨੂੰ ਕਿਸੇ ਨੂੰ ਪੰਜਾਹ ਹਜ਼ਾਰ ਮਿਲ ਗਿਆ, ਕਿਸੇ ਨੂੰ ਚਾਲੀ ਹਜ਼ਾਰ ਮਿਲ ਗਿਆ, ਉਹ ਸਾਰੇ ਬੰਦੇ ਉੱਥੇ ਬੈਠੇ ਨੇ। ਉਹ ਕਹਿੰਦੇ ਜੀ ਹੁਣ ਤਾਂ ਖਾਣਾ ਪੀਣਾ ਖਾ ਕੇ ਪੈਸੇ ਖਤਮ ਕਰਕੇ ਫੇਰ ਹੀ ਆਵਾਂਗੇ। ਅਤੇ ਜੇ ਇੱਥੋਂ ਅਸੀਂ ਟੈਲੀਫੋਨ ਵੀ ਕਰਦੇ ਹਾਂ ਵੀ ਭਾਈ ਤੁਸੀਂ ਵਾਪਸ ਪਹੁੰਚੇ ਨਹੀਂ ਹੈ, ਕੀ ਗੱਲ ਹੋ ਗਈ, ਅਤੇ ਉਹ ਗੱਲ ਉਹੀ ਹੈ ਜੀ, ਬਸ ਜੀ ਆ ਰਹੇ ਹਾਂ ਜੀ, ਦੋ ਚਾਰ ਦਿਨ ਮੇਂ ਆ ਜਾਏਂਗੇ। ਇਸ ਕਰਕੇ ਇਸ ਵੇਲੇ ਇੰਡਸਟਰੀ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਦੀ ਜਿਹੜੀ ਹੈਗੀ ਆ ਲੇਬਰ ਘੱਟ ਹੋਈ ਹੋਈ ਆ। ਔਰ ਉਹਦਾ ਮੇਨ ਕਾਰਨ ਜਿਹੜਾ ਹੈਗਾ, ਉੱਥੇ ਇੱਕ ਤਾਂ ਛੋਟੀਆਂ ਛੋਟੀਆਂ ਜਿਹੜੀਆਂ ਇੰਡਸਟਰੀਆਂ ਲੱਗ ਗਈਆਂ ਹਰ ਸਿਟੀ ਦੇ ਵਿੱਚ, ਹਰ ਤਰ੍ਹਾਂ ਦੇ ਕੰਮ ਉੱਥੇ ਲੋਕੀ ਕਰਨ ਲੱਗ ਗਏ। ਜਿਹੜੇ ਬੰਦੇ ਇੱਥੋਂ ਗਏ ਸੀ ਕੋਵਿਡ ਦੇ ਬਾਅਦ, ਉਹਨਾਂ ਨੇ ਵੀ ਉੱਥੇ ਆਪਣੇ ਧੰਦੇ ਸ਼ੁਰੂ ਕਰ ਲਏ ਛੋਟੇ ਮੋਟੇ। ਦੂਸਰੇ ਪਾਸੇ ਥੋੜ੍ਹੀ ਜਿਹੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉਹ ਕਾਫੀ ਜਿਹੜੀ ਕਾਫੀ ਦੇਰ ਤੋਂ ਗੜਬੜ ਹੋਈ ਹੋਈ ਆ। ਇਹ ਤਿੰਨ ਚਾਰ ਸਾਲ ਤੋਂ ਬਹੁਤ ਜ਼ਿਆਦਾ ਚੱਲ ਰਿਹਾ ਆ। ਇੱਥੇ ਖੋਹਾਂ ਦੀ ਗੱਲ ਜਾਂ ਦੂਜਾ, ਉਹਦਾ ਮੇਨ ਕਾਰਨ ਤਾਂ ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਦੇ ਯੋਗੀ ਜੀ ਨੇ ਯੂਪੀ ਦੇ ਵਿੱਚ ਜਿਹੜਾ ਆਪਣੇ ਲਾਅ ਐਂਡ ਆਰਡਰ ਨੂੰ ਉਹਨਾਂ ਸਖਤ ਕੀਤਾ ਆ, ਔਰ ਜਿਹੜਾ ਵੀ ਬੰਦਾ ਇੱਦਾਂ ਦੇ ਅਨਸਰ ਹੈਗੇ ਆ ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਉਹ ਲੈ ਰਹੇ ਨੇ, ਅਤੇ ਉਦੋਂ ਦੀ ਕਾਫੀ ਬੰਦੇ ਜਿਹੜੇ ਉੱਥੋਂ ਭੱਜ ਕੇ, ਕਿਉਂਕਿ ਇੰਡਸਟਰੀ ਸਿਟੀ ਆ, ਲੇਬਰ ਕਾਫੀ ਹੈ ਇੱਥੇ, ਅਤੇ ਉਹ ਬੰਦਿਆਂ ਦਾ ਪਤਾ ਨਹੀਂ ਲੱਗਦਾ। ਦੋ ਚਾਰ ਸੌ ਪੰਜ ਸੌ ਬੰਦਾ ਜੇ ਇੱਥੇ ਆ ਕੇ ਖਪਤ ਹੋ ਜਾਵੇ ਲੱਖਾਂ ਦੇ ਵਿੱਚ, ਤੇ ਉਹ ਲੱਭਿਆ ਨਾ ਜਾਣਾ ਕਰਨਾ ਔਖਾ। ਪੁਲਿਸ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਸੀ ਪਹਿਲਾਂ ਵੀ, ਉਹਨਾਂ ਨੇ ਕਿਹਾ ਸੀ ਤੁਸੀਂ ਸਾਨੂੰ ਸਾਰੇ ਜਣੇ ਆਪਣੀ ਇੱਕ ਫਾਈਲ ਬਣਾ ਕੇ ਦਿਓ ਹਰ ਬੰਦੇ ਦੀ, ਕੌਣ ਬੰਦਾ ਆ, ਕਿੱਥੋਂ ਆਇਆ, ਉਹਦਾ ਪੇਰੈਂਟ ਦਾ ਉੱਥੇ ਦਾ ਕੀ ਐਡਰੈਸ ਹੈਗਾ, ਤੁਹਾਨੂੰ ਅਸੀਂ ਵੈਰੀਫਿਕੇਸ਼ਨ ਕਰਕੇ ਦੇਵਾਂਗੇ ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ। ਪਰ ਉਹ ਫਾਈਲਾਂ ਬਣ ਕੇ ਜ਼ਰੂਰ ਚਲੇ ਗਈਆਂ ਸੀਗੀਆਂ, ਦੋ ਵਾਰ ਫਾਈਲਾਂ ਹੋ ਗਈਆਂ ਬਣ ਕੇ, ਪਰ ਉਹਦੇ 'ਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਉਹਦੀ ਫਾਈਲ ਦੀ ਸਾਨੂੰ ਕੋਈ ਅੱਜ ਤੱਕ ਰਿਪਲਾਈ ਨਹੀਂ ਆਈ ਹੈ। ਪਰ ਜਦੋਂ ਕੋਈ ਵੱਡਾ ਕਾਂਡ ਹੋ ਜਾਂਦਾ, ਕੁਛ ਹੋ ਜਾਂਦਾ, ਤੇ ਫਿਰ ਉਹ ਚੀਜ਼ ਜਿਹੜੀ ਉਹਨੂੰ ਐਕਸ਼ਨ ਲਿਆ ਜਾਂਦਾ ਆ। ਜਿੱਦਾਂ ਕਹਿੰਦੇ ਵੀ ਜਿੰਨੀ ਦੇਰ ਕੋਈ ਵੱਡਾ ਕਾਂਡ ਨਹੀਂ ਹੁੰਦਾ ਤੇ ਉਨੀ ਦੇਰ ਕਿਸੇ ਨੇ ਕੋਈ ਕਰਨਾ ਨਹੀਂ, ਜਦੋਂ ਹੋ ਜਾਂਦਾ ਤੇ ਫਿਰ ਇੱਕਦਮ ਐਕਸ਼ਨ 'ਚ ਆਉਂਦੇ ਆ ਤੇ ਫਿਰ ਕਹਿੰਦੇ ਜੀ ਇਹ ਕਰਾਂਗੇ ਉਹ ਕਰਾਂਗੇ ਉਹ, ਪਰ ਹੁੰਦਾ ਕੁਛ ਨਹੀਂ। ਉਹ ਬਸ ਪੰਦਰਾਂ ਵੀਹ ਦਿਨ ਦੀ ਗੱਲ ਹੁੰਦੀ, ਉਸ ਤੋਂ ਬਾਅਦ ਫਿਰ ਜਿਹੜੀ ਨੋਰਮਲ ਹੋ ਜਾਂਦਾ, ਉਹੀ ਚੀਜ਼ਾਂ ਉੱਦਾਂ ਚਲੀ ਜਾਂਦੇ। ਇਸ ਕਰਕੇ ਜਿਹੜੀ ਅਸੀਂ ਕਹਿੰਦੇ ਵੀ ਇਹ ਸਿਚੁਏਸ਼ਨ ਨੂੰ ਜਿਹੜਾ ਸੰਭਾਲਣਾ ਚਾਹੀਦਾ ਗੌਰਮੈਂਟ ਨੂੰ, ਕਿਉਂਕਿ ਪੰਜਾਬ ਦੀ ਇੱਕ ਇੰਡਸਟਰੀਅਲ ਸਿਟੀ ਹੋਣ ਕਰਕੇ ਅਤੇ ਸਾਰੇ ਜਣੇ ਬੰਦੇ ਜਿਹੜੇ ਆ ਉਹ ਬਾਹਰੋਂ ਜਿਹੜੇ ਆਉਂਦੇ ਆ, ਉਹਨਾਂ ਨੂੰ ਜੇ ਮਾਲੀ ਹਾਲਤ ਉਹਨਾਂ ਦੀ ਜਾਨ ਤੇ ਉਹਦਾ ਪੈਸਾ ਜੇ ਉਹਦਾ ਬਚਾਅ ਹੋਏਗਾ ਵੀ ਉਹ ਬੰਦੇ ਬਾਹਰੋਂ ਕੰਮ ਕਰਨ ਆਉਣਗੇ, ਨਹੀਂ ਤਾਂ ਦਿਨ ਬ ਦਿਨ ਪੰਜਾਬ ਦੇ ਵਿੱਚ ਜਿਹੜੀ ਹੈ ਲੇਬਰ ਉਹ ਘੱਟਦੀ ਜਾਏਗੀ।
ਦੇਖੋ, ਲੇਬਰ ਦੀ ਹਮੇਸ਼ਾ ਆਹ ਦਿਨਾਂ 'ਚ ਪ੍ਰੋਬਲਮ ਹੁੰਦੀ ਆ। ਜਦੋਂ ਪਿੱਛੇ ਬਿਹਾਰ 'ਚ ਇਲੈਕਸ਼ਨ ਹੋਈ, ਉਸ ਦੌਰਾਨ ਕੀ ਹੋਇਆ ਵੀ ਸਾਡੀ ਲੇਬਰ ਇੱਥੋਂ ਕੁਛ ਸਾਨੂੰ ਦੱਸ ਕੇ ਚਲੇ ਗਏ। ਅੱਜ ਕੱਲ੍ਹ ਤਾਂ ਲੇਬਰ ਦਾ ਇਹ ਹਾਲ ਹੋ ਗਿਆ ਵੀ ਦੱਸ ਕੇ ਵੀ ਨਹੀਂ ਜਾਂਦੇ, ਉੱਦਾਂ ਹੀ ਭੱਜ ਜਾਂਦੇ ਆ। ਸੋ ਕੁਛ ਲੇਬਰ ਭੱਜ ਕੇ ਚਲੀ ਗਈ, ਖਾਸ ਕਰਕੇ ਜਿਹੜੀ ਸਾਡੀ ਕੰਟਰੈਕਟ ਲੇਬਰ ਸੀ, ਕਿਉਂਕਿ ਕੰਟਰੈਕਟ ਲੇਬਰ ਜ਼ਿਆਦਾ ਬਿਹਾਰੀ ਆ ਆਮ ਸਾਈਕਲ ਇੰਡਸਟਰੀ ਦੇ ਵਿੱਚ। ਉਹ ਲੇਬਰ ਉੱਥੇ ਇਲੈਕਸ਼ਨਾਂ ਵੀ ਹੋ ਗਈਆਂ, ਹਾਲੇ ਤੱਕ ਵਾਪਸ ਨਹੀਂ ਆਈ। ਹੁਣ ਇਹ ਸਾਨੂੰ ਪਤਾ ਨਹੀਂ ਕਿਉਂ ਨਹੀਂ ਵਾਪਸ ਆਈ, ਇਹਦਾ ਕੀ ਕਾਰਨ ਆ। ਹਾਂ, ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਲੇਬਰ ਦੀ, ਪਿਛਲੇ ਤਿੰਨ ਚਾਰ ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਲੇਬਰ ਹਰ ਐਵਰੀ ਈਅਰ ਘਟ ਰਹੀ ਹੈ ਔਰ ਇਹ ਘਟਦੀ ਹੀ ਰਹਿਣੀ ਆ। ਠੀਕ ਹੈ, ਜਾਂ ਤਾਂ ਸਾਨੂੰ ਆਟੋਮੇਸ਼ਨ ਪਾਸੇ ਜਾਣਾ ਪਊਗਾ ਜਾਂ ਸਾਨੂੰ ਆਪਣੀ ਜਿਹੜੀ ਪੰਜਾਬ ਦੀ ਲੇਬਰ ਆ, ਜਿਹੜੀ ਕਿ ਬਾਹਰ ਕੈਨੇਡਾ, ਅਮਰੀਕਾ, ਹੋਰ ਇੱਧਰ ਉੱਧਰ ਭੱਜਦੀ ਆ, ਸ਼ਾ- ਖੈਰ ਹੁਣ ਉੱਥੋਂ ਵੀ ਲੋਕ ਬੱਚੇ ਇੱਥੇ ਆਉਣ ਲੱਗ ਗਏ ਆ, ਜਾਂ ਸਾਡੇ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ ਆ, I T I ਆ ਜਾਂ ਹੋਰ ਚੀਜ਼ ਸੈਂਟਰ ਹੈ, ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈ। ਐਸ ਪ੍ਰੈਜ਼ੈਂਟ ਪੰਜਾਬ ਗੌਰਮੈਂਟ ਨੂੰ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਲੇਬਰ ਦੀ ਇਹ ਪ੍ਰੋਬਲਮ ਰਹਿਣੀ ਰਹਿਣੀ ਆ। ਇਹ ਐ ਨਹੀਂ ਵੀ ਪ੍ਰੋਬਲਮ ਅੱਜ ਦੀ ਆ, ਇਹ ਹੁਣ ਆਉਣ ਵਾਲੇ ਟਾਈਮ 'ਚ ਹੋਰ ਵਧੂਗੀ। ਸੋ ਜਿਹੜੇ ਪੰਜਾਬੀ ਯੰਗ ਬੱਚੇ ਆ ਜਾਂ ਪੰਜਾਬ ਦੇ ਬੱਚੇ ਆ, ਪੰਜਾਬੀ ਬੱਚੇ ਆ, ਉਹਨਾਂ ਨੂੰ ਪ੍ਰਿਪੇਅਰਡ ਕੀਤਾ ਜਾਵੇ, ਉਹਨਾਂ ਨੂੰ ਸਕਿਲਡ ਕੀਤਾ ਜਾਵੇ ਤਾਂ ਕਿ ਉਹ ਫੈਕਟਰੀਆਂ ਵਿੱਚ ਕੰਮ ਕਰੇ। ਠੀਕ ਹੈ, ਉਹ ਇਹਦਾ ਮ- ਮ- ਜ਼ਿਆਦਾ ਹੱਲ ਇਹੀ ਆ। ਔਰ ਜਿਹੜੀ ਸਾਡੀ ਵੂਮਨ ਲੇਬਰ ਆ, ਉਹ ਵੂਮਨ ਲੇਬਰ ਦੀ ਵੀ ਬਹੁਤ, ਮਤਲਬ ਸਾਡੀ ਪੰਜਾਬ ਦੇ ਵਿੱਚ ਵੂਮਨ ਲੇਬਰ ਹਲੇ ਇੰਨਾ ਕੰਮ ਨਹੀਂ ਕਰਦੀ। ਉਹਨਾਂ ਨੂੰ ਜ਼ਰੂਰਤ ਆ, ਉਤਸ਼ਾਹ ਕਰਨ ਦੀ ਜ਼ਰੂਰਤ ਆ ਵੀ ਉਹਨਾਂ ਨੂੰ ਉਹਨਾਂ ਨੂੰ ਅੱਛੀ ਸੈਲਰੀ ਮਿਲੇ, ਉਹ ਫੈਕਟਰੀਆਂ ਵਿੱਚ ਕੰਮ ਕਰੇ ਔਰ ਸੇਫਟੀ ਪਰਪਸੋਂ ਫੈਕਟਰੀਆਂ ਸਾਰੀਆਂ ਸੇਫ ਹੋਣੀਆਂ ਚਾਹੀਦੀਆਂ ਵਾ, ਤਾਂ ਕਿ ਉਹ ਈਜ਼ੀਲੀ ਜਿਹੜਾ ਜਿੱਦਾਂ ਪੈਕਿੰਗ ਦਾ ਕੰਮ ਆ, ਅਸੈਂਬਲੀ ਦਾ ਕੰਮ ਆ ਜਾਂ ਜਿਹੜੇ ਕੰਮ ਲੇਡੀਜ਼ ਕਰ ਸਕਦੀਆਂ, ਉਹ- ਉਹਨਾਂ ਨੂੰ ਜ਼ਰੂਰਤ ਆ ਵੀ ਆਪਾਂ ਉਹਨਾਂ ਨੂੰ ਸਕਿੱਲ ਕਰੀਏ। ਗੌਰਮੈਂਟ ਨੂੰ ਚਾਹੀਦਾ ਵੀ ਉਹਨਾਂ ਨੂੰ ਸਕਿੱਲ ਕਰੇ। ਔਰ ਜਿਹੜੇ ਪੰਜਾਬ ਦੇ ਸਾਡੇ ਯੂਥ ਆ, ਜਿਹੜੇ ਕਿ ਬਾਹਰ ਭੱਜ ਰਹੇ ਸੀ, ਹੁਣ ਖੈਰ ਨਹੀਂ ਭੱਜ ਰਹੇ, ਉਹਨਾਂ ਨੂੰ ਗੌਰਮੈਂਟ ਸਕਿੱਲ ਸੈਂਟਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜੀ ਜੌਬ ਜਿੱਥੇ ਜਿੱਥੇ ਦੀ ਲੋੜ ਆ, ਉਹ ਜੌਬ ਉਹਨਾਂ ਨੂੰ ਸਕਿੱਲ ਕੀਤੀ ਜਾਵੇ ਔਰ ਉਹਨਾਂ ਨੂੰ ਸਰਵਿਸ ਦਵਾਈ ਜਾਵੇ।
ਸਰ, ਇੱਕ ਆਖਰੀ ਸਵਾਲ ਹੈ ਅ, ਛੋਟਾ ਜਿਹਾ ਬਸ, ਕਿ ਅ, ਅ, ਕਿੰਨਾ ਕੁ ਪ੍ਰੋਡਕਸ਼ਨ ਤੇ ਅਸਰ ਪਿਆ ਹੈ, ਮਤਲਬ ਪਿਛਲੇ ਤਿੰਨ ਚਾਰ ਸਾਲਾਂ 'ਚ ਜਾਂ ਹੁਣ ਦੇ ਮੌਜੂਦਾ ਹਾਲਾਤ?
ਦੇਖੋ, ਆਹ ਟਾਈਮ ਕੀ ਹੁੰਦਾ ਵਾ ਵੀ ਆਹ ਟਾਈਮ ਦੇ ਵਿੱਚ ਮੰਦਾ ਵੀ ਆ ਜਾਂਦਾ ਸਾਈਕਲ ਇੰਡਸਟਰੀ ਵਿੱਚ। ਠੰਡ ਕਰਕੇ ਨਾ ਸਾਡੀ ਜਿਹੜੀ ਸਾਈਕਲ ਇੰਡਸਟਰੀ ਹੈ, ਸਾਈਕਲ ਆ, ਨਾ ਤਾਂ ਬੱਚੇ ਚਲਾਉਂਦੇ ਆ, ਨਾ ਹੀ ਜਿਹੜੇ ਬਜ਼ੁਰਗ ਚਲਾਉਂਦੇ ਆ, ਕਿਉਂਕਿ ਠੰਡ ਲੱਗਦੀ ਹੈ। ਸੋ ਆਹ ਦੋ ਤਿੰਨ ਮਹੀਨੇ, ਮਤਲਬ ਕਹਿ ਲਓ ਵੀ ਅ, ਫਰਵਰੀ, ਪੰਦਰਾਂ ਫਰਵਰੀ ਤੱਕ ਮਾਰਕੀਟ ਸਾਡੀ ਸਲੋ ਹੁੰਦੀ ਆ, ਜਿਸ ਕਰਕੇ ਸਾਨੂੰ ਬਹੁਤਾ ਜ਼ਿਆਦਾ ਪਤਾ ਨਹੀਂ ਲੱਗਦਾ। ਪਰ ਲੇਬਰ ਦੀ ਸ਼ਾਰਟੇਜ ਪੰਜਾਬ ਦੇ ਵਿੱਚ ਰਹਿਣੀ ਰਹਿਣੀ ਹੈ। ਸਾਨੂੰ ਪ੍ਰਿਪੇਅਰਡ ਹੋਣ ਦੀ ਜ਼ਰੂਰਤ ਆ ਸਾਰੇ ਇੰਡਸਟਰੀਲਿਸਟ ਨੂੰ ਔਰ ਸਾਡੀ ਗੌਰਮੈਂਟ ਨੂੰ। ਇੰਡਸਟਰੀਲਿਸਟ ਨੂੰ ਇਹ ਕਰਕੇ ਪ੍ਰਿਪੇਅਰਡ ਹੋਣ ਦੀ ਜ਼ਰੂਰਤ ਆ ਵੀ ਆਪਣੇ ਮਸ਼ੀਨ ਦੇ ਜਿਹੜੇ ਆਪਰੇਸ਼ਨਸ ਉਹ ਘੱਟ ਕੀਤੇ ਜਾਣ, ਡਾਈ ਨੂੰ ਆਪਣੇ ਹੋਰ ਆਰਗੇਨਾਈਜ਼ ਕੀਤਾ ਜਾਵੇ, ਠੀਕ ਹੈ, ਪ੍ਰੋਗਰੈਸ ਡਾਈਆਂ ਯੂਜ਼ ਕੀਤੀਆਂ ਜਾਣ ਤਾਂ ਕਿ ਜਿਹੜੀ ਲੇਬਰ ਦੇ ਆਪਰੇਸ਼ਨ ਆ ਉਹ ਘਟਣ, ਤਾਂ ਕਿ ਅਸੀਂ ਆਪਣੀ ਲੇਬਰ ਨੂੰ ਬਚਾ ਸਕੀਏ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਾਰੇ ਇੰਡਸਟਰੀਲਿਸਟ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਸੈਮੀ ਆਟੋਮੇਸ਼ਨ, ਕਿਉਂਕਿ ਆਟੋਮੇਸ਼ਨ ਕਰਨ ਵਾਸਤੇ ਬਹੁਤ ਸਾਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ, ਓਨਾ ਪੈਸਾ ਸਾਡੀ ਇੰਡਸਟਰੀ ਵਿੱਚ ਨਹੀਂ ਹੈ, ਗੌਰਮੈਂਟ ਵੀ ਸਾਨੂੰ ਕੋਈ ਸਾਥ ਨਹੀਂ ਦਿੰਦੀ ਹੈਗੀ। ਟਫ ਸਕੀਮ ਲਗਾਈ ਜਾਵੇ ਤਾਂ ਕਿ ਅਸੀਂ ਮਸ਼ੀਨਾਂ ਆਟੋਮੇਸ਼ਨ ਬਾਹਰੋਂ ਮੰਗਾਈਏ ਔਰ ਇੱਥੇ ਆ ਕੇ ਉਹ ਬਣਾਈਏ, ਜਿਹਦੇ ਨਾਲ ਸਾਡੀ ਲੇਬਰ ਦੀ ਦਿੱਕਤ ਵੀ ਦੂਰ ਹੋ ਜਾਵੇ ਔਰ ਕੁਆਲਿਟੀ ਵੀ ਅਸੀਂ ਬਹੁਤ ਅੱਛੀ ਬਣਾ।